ਲੈ ਵੀ ਦੋਸਤੋ, ਅੱਜ ਆਪਾਂ ਨੂੰ ਮਿਲ ਗਿਆ ਬੀਰਪਾਲ ਸਿੰਘ ਬਹਿਰਾਮਪੁਰ ਬੇਟ। ਬਈ ਦੇਖੋ, ਬੰਦੇ ਨੇ ਆਪਣਾ ਸਾਈਕਲ ਲਿਆ ਹੋਇਆ ਹੀਰੋ ਹੋਂਡਾ। ਕਿੱਧਰ ਦੇ ਆਏ ਦੁੱਧ ਪਾ ਕੇ?
ਦੁੱਧ ਪਾ ਕੇ ਆਇਆ ਜੀ।
ਬਈ ਦੁੱਧ ਪਾ ਕੇ ਆਇਆ ਬੰਦਾ, ਦੇਖ ਲੈ ਆਪਣੇ ਪਸ਼ੂ ਰੱਖੇ ਹੋਏ ਆ। ਦੋਸਤੋ, ਸਾਈਕਲ ਪਰ ਅੱਜ ਅੱਜ ਕੱਲ੍ਹ ਦੇ ਮੁੰਡੇ ਸਾਈਕਲ ਚੱਕਣ ਤੇ ਸ਼ਰਮ ਮੰਨਦੇ ਆ। ਸੋ ਦੇਖ ਲਓ, ਇਹਨੇ ਆਪਣੀ ਕਿਰਤ ਨਹੀਂ ਛੱਡੀ, ਆਪਣੇ ਧੰਦੇ ਨਾਲ ਜੁੜਿਆ ਹੋਇਆ। ਅੱਜ ਲੋਕ ਇੱਕ ਕਿਲੋ ਦੁੱਧ ਪੈਦਾ ਕਰਨ ਤੇ ਡਰਦੇ ਆ, ਤੇ ਬੀਰਪਾਲ ਸਿੰਘ ਨੇ ਦੇਖ ਲਓ ਆਪਣੇ ਪਸ਼ੂ ਰੱਖ ਕੇ। ਦੋਸਤੋ, ਸਭ ਤੋਂ ਵਧੀਆ ਕੰਮ ਹੈ। ਤੁਸੀਂ ਵੀ ਇਹਨਾਂ ਦੋਸਤਾਂ ਤੇ ਸਿੱਖੋ, ਸਿੱਖ ਕੇ ਆਪਣਾ ਆਪਣਾ ਕਾਰੋਬਾਰ ਸ਼ੁਰੂ ਕਰੋ। ਚਾਹੇ ਇੱਕ ਪਸ਼ੂ ਰੱਖੋ, ਦੋ ਰੱਖੋ, ਤੇ ਹਰ ਇੱਕ ਜ਼ਿਮੀਂਦਾਰ ਨੂੰ ਪਸ਼ੂ ਜ਼ਰੂਰ ਰੱਖਣੇ ਚਾਹੀਦੇ ਆ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ, thank you.
ਅਠਾਸੀ ਹਜ਼ਾਰ ਕ ਅਠੱਤਰ ਹਜ਼ਾਰ ਜਾਨਵਰ ਘਟਿਆ,
ਅੱਛਾ, ਕਿੰਨੇ ਜਾਨਵਰ ਘਟੇ ਆ?
ਠੀਕ ਆ। ਪੰਜ ਲੱਖ ਅਠੱਤਰ ਹਜ਼ਾਰ ਕਹਿੰਦੇ ਆ ਵੀ ਇੱਕ ਸਾਲ ਦੇ ਵਿੱਚ, ਯਾਨੀ ਲੋਕਾਂ ਨੇ ਜਿਹੜੇ ਬਾਹਰ ਚਲੇ ਗਏ ਜਾਂ ਕੰਮ ਛੱਡਤਾ, ਵੀ ਇੰਨਾ ਜਾਨਵਰ ਘਟ ਗਿਆ।
ਅੱਛਾ,
ਇਸੇ ਕਰਕੇ ਤੂੜੀ ਮੰਦੀ ਆ, ਜਿਨ੍ਹਾਂ ਨੇ ਤੂੜੀ ਖਾਣੀ ਆ ਜਾਨਵਰਾਂ ਨੇ, ਜਦ ਉਹੀ ਨਹੀਂ ਹੈਗੇ, ਠੀਕ ਆ।
ਹਾਂ, ਹੂੰ।
ਇਹ ਚੱਕਰਾਂ ਕਰਕੇ ਫਿਰ ਹੁਣ ਇਹ ਚੱਕਰ ਫੇਲ ਹੋ ਰਿਹਾ ਲੋਕਾਂ ਕੋਲ, ਕੰਮ ਕੰਮ ਕਰਕੇ ਰਾਜੀ ਨਹੀਂ।
ਤੂੰ ਤੁਸੀਂ ਕਿਆ ਸੰਦੇਸ਼ ਦੇਣਾ ਚਾਹੁੰਦੇ ਜਿਹੜੇ ਜ਼ਿਮੀਂਦਾਰ ਭਰਾ ਏ?
ਨਹੀਂ, ਆਪਣਾ ਤਾਂ ਵਧੀਆ ਚੱਲਦਾ ਜੀ, ਕਰਨਾ ਚਾਹੀਦਾ ਸਾਰਿਆਂ ਨੂੰ।
ਸਾਰਿਆਂ ਨੂੰ ਕਰਨਾ ਚਾਹੀਦਾ।
ਨਾਲੇ ਇਸ ਕੰਮ ਦੇ ਵਿੱਚ ਕੋਈ ਕੰਪੀਟੀਸ਼ਨ ਨਹੀਂ। ਤੂੰ
ਮੈਸਾਂ ਰੱਖਣੀਆਂ ਚਾਹੀਦੀਆਂ, ਗਾਵਾਂ ਰੱਖਣੀਆਂ ਚਾਹੀਦੀਆਂ?
ਮੈਂ ਤਾਂ ਜੀ ਗਾਵਾਂ ਪ੍ਰੈਫਰ ਕਰਦਾ।
ਅੱਛਾ, ਤੇਰੇ ਕੋਲ ਗਾਵਾਂ ਹੈ, ਤੇਰਾ ਤਜਰਬਾ ਗਾਵਾਂ ਦਾ।
ਹਾਂ, ਮੇਰੇ ਕੋਲ ਗਾਵਾਂ। ਹਾਂਜੀ,
ਕਿੰਨੀ ਦੇਰ ਹੋ ਗਈ ਫਿਰ ਤੈਨੂੰ ਇਹ ਕੰਮ ਕਰਦੇ ਨੂੰ?
ਮੈਨੂੰ ਵੀਹ ਬਾਈ ਸਾਲ ਹੋ ਗਏ ਜੀ।
ਵੀਹ ਬਾਈ ਸਾਲ।
ਹਾਂਜੀ।
ਬਹੁਤ ਵਧੀਆ, ਠੀਕ ਹੈ, thank you.